ਆਹ ਹੋ ਗਿਆ ਸਪੀਰ ਬੱਦਲ ਵੀ ਆਪਣੀ ਧਰਤੀ ਦਾ ਜ਼ਿਆਦਾ ਦੂਸਰਾ ਦਿਨ ਆ ਗਿਆ। ਬੇਖੋ ਬੜੀ ਅੱਛੀ ਗੱਲ ਹੈ ਕਾਲ ਤਖਤ ਸਭ ਸਿੱਖਾਂ ਵਾਸਤੇ ਤਾਂ ਹੈ ਹੀ ਇੱਕ دنیਵੀ ਹੁਕਮਾਉਤ ਤਾਂ ਜੋ ਹੁਕਮ ਆਉਂਦਾ ਸੀ ਉਹਨੂੰ ਕਾਲਪੁਰਖ ਦਾ ਹੁਕਮ ਮੰਨਦੇ ਆ ਸਾਰੇ। ਬਾਕੀ ਵੀ ਦੁਨੀਆ ਦੇ ਧਰਮਾਂ ਦੇ ਲੋਕ ਆ ਕੇ ਉੱਥੇ ਨਮਸਕਾਰ ਕਰਦੇ ਆ ਸ਼ਰਧਾ ਦੇ ਨਾਲ। ਨਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਸਾਇਆ ਹੋਇਆ ਤਖਤ ਜਿੱਥੋਂ ਸਾਨੂੰ ਭਗਤੀ ਤੇ ਸ਼ਕਤੀ ਦੋਨੇ ਜਿਹੜੀਆਂ ਸ਼ਕਤੀਆਂ ਮਿਲਦੀਆਂ ਨੇ। ਸੋ ਉਸੇ ਤਹਿਤ ਹੀ ਜੋ ਤੁਹ ਕੋਈ ਫੈਸਲੇ ਹੁੰਦੇ ਨੇ ਜਾਂ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਸ਼ੰਕਾ ਪੈਦਾ ਹੁੰਦੀ ਹੈ ਜਾਂ ਕਿਤੇ ਲੋਕਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਵੇਂ ਸਾਡੀ ਪਿਛਲੀ ਸਰਕਾਰ ਦੇ ਵਿੱਚ ਗੱਲ ਆਈ ਵੀ ਕਿਤੇ ਕੋਈ ਗਲਤੀ ਹੋਈ ਹੈ ਕਿਸੇ ਵੇਲੇ ਕੰਮ ਕਰਦਿਆਂ ਉਹਦੇ ਵਾਸਤੇ ਫਿਰ ਉੱਥੇ ਕਾਲ ਤਖਤ ਦੇ ਉੱਤੇ ਫੈਸਲਾ ਹੁੰਦਾ ਹੈ ਕਿ ਹੋਇਆ ਨਹੀਂ ਹੋਇਆ ਠੀਕ ਹੈ ਜਾਂ ਗਲਤ ਹੈ ਸੋ ਉਹਦੇ ਤਹਿਤ ਹੀ ਹੁਣ ਜਿਹੜਾ ਇੱਕ ਸ਼ਿਕਾਇਤ ਗਈ ਉਹਦੇ ਤਹਿਤ ਹੀ ਫੈਸਲਾ ਹੋਇਆ ਤੇ ਉਹ ਫੈਸਲਾ ਸਾਰਿਆਂ ਨੇ ਸਰਵ ਸੰਮਤੀ ਨਾਲ ਮੰਨ ਲਿਆ ਤੇ ਬੜੀ ਅੱਛੀ ਗੱਲ ਹੈ ਪ੍ਰਧਾਨ ਸਾਹਿਬ ਤੇ ਸਾਰੇ ਜਿੰਨੇ ਵੀ ਸੀਓ ਨਾਲ ਦੇ ਸਾਰੇ ਸਾਥੀ ਉਹ ਆਪਣੀ ਜਿਹੜੀ ਸਜ਼ਾ ਉਥੋਂ ਕਾਲ ਤੱਕ ਤੋਂ ਸਭ ਸਜ਼ਾ ਤਾਂ ਨਹੀਂ ਹੁੰਦੀ ਸੇਵਾ ਹੀ ਹੁੰਦੀ ਹੈ ਉਹ ਸਾਰੇ ਆਪਣੀ ਨਿਵਾ ਰਹੇ ਆ ਮੇਨੂੰ ਲੱਗਦਾ ਕੱਲ ਨੂੰ ਮੁਕਸਰ ਸਵਾਪਤ ਹੋ ਜਾਏਗੀ ਫਿਰ ਅਰਦਾਸ ਕਰਕੇ ਉਥੇ ਅੰਮ੍ਰਿਤਸਰ ਸਾਹਿਬ ਅਗਲੇ ਦਿਨ ਉਦੋਂ ਤੇ ਸਾਰਾ ਇਹ ਜਿਹੜਾ ਜਿਹੜਾ ਇਨੇ ਚਿਰ ਦਾ ਰੌਲਾ ਰੱਪਾ ਪੈਂਦਾ ਸੀਗਾ ਉਹ ਸਾਰਾ ਸਮਾਪਤ ਹੋ ਜਾਏਗਾ ਸਰਵਿਕਾ ਦੇ ਸੇਵਾ ਕਰੀ ਸੁਖਵੀਰ ਸਿੰਘ ਬਾਦਲ ਉਹਨਾਂ ਤੇ ਹਮਲਾ ਹੁੰਦਾ ਹੈਗਾ ਇੱਕ ਐਫ ਆਈ ਆਰ ਸਾਹਮਣੇ ਆਈ ਹੈ ਕਾਲੀ ਦਲ ਵੀ ਸਵਾਲ ਚੁੱਕਿਆ ਕਿ ਸੰਗਤ ਵਿੱਚੋਂ ਇੱਕ ਬੰਦਾ ਜਾਂਦਾ ਫੈਰ ਕਰ ਦਿੰਦਾ ਹੈ ਜਾ ਜਿਹੜੀ ਹਵਾਈ ਫੈਰ ਹੁੰਦਾ ਤਾਂ ਕੰਮ ਕੀ ਕਿਵੇਂ ਦੇਖਦੇ ਹੋ ਸਾਰੇ ਇਸ ਘਟਨਾ ਕਰ ਮੈਂ ਦੇਖੋ ਹਮਲਾ ਤਾਂ ਜਿਹੜਾ ਕਿਸੇ ਤੇ ਵੀ ਹੋਵੇ ਪ੍ਰਧਾਨ ਸਾਹਿਬ ਦੀ ਤਾਂ ਬਹੁਤ ਵੱਡੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਬਹੁਤ ਵੱਡੀ ਗੱਲ ਹੈ ਡਿਪਟੀ ਸੀਐਮ ਰਹੇ ਨੇ ਪੰਜਾਬ ਦੇ ਉਹ ਤਾਂ ਬਹੁਤ ਵੱਡੀ ਗੱਲ ਹੈ ਜਿੰਨਾ ਉਹਦੀ ਨਿੰਦਿਆ ਕੀਤੀ ਜਾਵੇ ਥੋੜੀ ਹੈ ਮੈਂ ਕਹਿੰਦਾ ਹਮਲਾ ਤਾਂ ਕਿਸੇ ਤੇ ਵੀ ਹੁੰਦਾ ਗੁਰੂ ਘਰ ਦੇ ਵਿੱਚ ਭਾਵੇਂ ਕਿਸੇ ਤੇ ਵੀ ਹੁੰਦਾ ਮੈਂ ਕਹਿੰਦਾ ਮੈਂ ਉਹਨੂੰ ਵੀ ਮਾਰਾ ਗਿਣਦਾ ਕਿਉਂਕਿ ਉੱਥੇ ਤਾਂ ਲੋਕੀ ਸ਼ਰਧਾ ਨਾਲ ਜਾਂਦੇ ਆ ਰੱਬ ਦਾ ਘਰ ਉਹਨੂੰ ਮੰਨ ਕੇ ਜਾਂਦੇ ਆ ਤੇ ਜੇ ਉੱਥੇ ਕਿਸੇ ਦੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਕੋਈ ਬੋ ਉਹਨੂੰ ਕੋਈ ਚੰਗਾ ਨਹੀਂ ਕਹਿੰਦਾ ਉਹਨੂੰ ਜਿੰਨੀ ਉਹਦੀ ਨਿੰਦਿਆ ਕੀਤੀ ਜਾਵੇ ਉਹ ਘਟਾ ਹੈ। ਉਹਨਾਂ ਐਫਆਈਆਰ ਦਾ ਆਇਆ ਇੱਕ ਸਾਹਮਣੇ ਐਫਆਈਆਰ ਚ ਐਫਆਈਆਰ ਚ ਵੀ ਉਹਨਾਂ ਨੇ ਲਕੋਅ ਕੀਤਾ ਪੁਲਿਸ ਨੇ ਮੈਂ ਵੀ ਪੜ੍ਹੀ ਆ ਉਹ ਉਹਦੇ ਚ ਲਕੋਅ ਕੀਤਾ ਉਹਨਾਂ ਨੇ ਬਖਿਆ ਸੰਗਤ ਚ ਸੰਗਤ ਦਾ ਵਿੱਚ ਬਿਰਬਾ ਪਾਤਾ ਉਹ ਤਾਂ ਬੰਦਾ ਤੁਰਿਆ ਫਿਰਦਾ ਸੀ ਦੋ ਦਿਨਾਂ ਦਾ ਉੱਥੇ ਉਸ ਨੂੰ ਪਤਾ ਸੀ ਪੁਲਿਸ ਦੇ ਐਸਪੀ ਨਾਲ ਹੱਥ ਮਿਲਾਇਆ ਉਹਨੇ ਉੱਥੇ ਉਹ ਵੀ ਫੁਟੇਜ ਆਈ ਹੈ ਸਾਹਮਣੇ ਸੋ ਉਹਦੇ ਚ ਘਰ ਤਾਂ ਲਈ ਹੈ ਸਰਕਾਰ ਨੂੰ ਇਹ ਜਿਹੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨੇ ਨੀਵੇਂ ਪੱਧਰ ਤੇ ਮੇਰੀ ਸਮਝ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ ਜੋ ਸੱਚ ਹੈ ਉਹੀ ਉੱਥੇ ਸਾਹਮਣੇ ਲਿਆਉਣਾ ਜਥੇਦਾਰ ਸਾਹਿਬ ਵੱਲੋਂ ਇਕੱਠੇ ਕਰਨ ਲਈ ਕਿਹਾ ਗਿਆ ਭੰਗ ਕਰ ਦਿੱਤੀ ਗਈ ਹੈ ਕੀ ਕਹਿਣਾ ਚਾਹੂ ਇਹ ਚੰਗਾ ਹੋ ਗਿਆ ਜਥੇਦਾਰ ਦਾ ਹੁਕਮ ਹੈ ਵੀ ਸਾਰੇ ਅਕਾਲੀ ਦਲ ਇਕੱਠੇ ਹੋਵੋ ਭੰਗ ਕਰਕੇ ਜੀ ਬਹੁਤ ਵਧੀਆ ਕੰਮ ਹੋਇਆ ਚੰਗੀ ਗੱਲ ਹੈ ਮੈਨੂੰ ਮੈਂ ਉਦੋਂ ਛੁੱਟੀ ਲੈ ਲਈ ਸੀ ਕਿ ਬਿਮਾਰ ਸੀਗਾ ਜਦੋਂ ਨਵਾਂ ਹੁਕਮ ਆਇਆ ਮੈਂ ਉੱਧ ਜਾਊਂਗਾ ਅਕਾਲੀ ਦਲ ਵੱਲੋਂ ਢਾਂਚਾਲ ਤੱਕ ਭੰਗ ਨਹੀਂ ਕੀਤਾ ਗਿਆ ਜੀ ਹੁਣ ਕਿਵੇਂ ਦੇਖਾਂ ਨਹੀਂ ਕਾਲੀ ਦਲ ਦਾ ਅਸਤੀਫਾ ਦੀ ਗੱਲ ਆਈ ਇਹਨੇ ਟਾਈਮ ਲੈ ਲਿਆ ਥੋੜਾ ਜਿਹਾ ਉਹ ਹੋ ਜਾਊਗਾ ਕੋਈ ਪ੍ਰੋਬਲਮ ਨਹੀਂ ਹੈਗੇ ਲੱਗਦਾ ਵੀ ਹੁਣ ਇੱਕ ਮੰਚ ਤੇ ਇਕੱਠੇ ਹੋਵਾਂਗੇ ਹੋਣਾ ਚਾਏ ਵੇਖੋ ਜੇ ਨਹੀਂ ਇਕੱਠੇ ਹੋਣਗੇ ਫਿਰ ਨੁਕਸਾਨ ਹੀ ਨੁਕਸਾਨ ਹੈ ਭਵੇਂ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ ਭਵੇਂ ਨਾ ਲੱਗੇ ਜੇ ਇਕੱਠੇ ਹੋ ਜਾਣਗੇ ਫਾਇਦਾ ਹੈ ਪੰਜਾਬ ਚ ਸਤਾਈ ਚ ਸਰਕਾਰ ਬਣ ਜੂਗੀ ਜਿਹਦੇ ਨਾਲ ਵੇਖੋ ਲੋਕ ਹੁਣ ਬਹੁਤ ਦੁਖੀ ਹੈ 8 ਸਾਲ ਹੋ ਗਏ ਪੰਜ ਕਾਂਗਰਸ ਦੇ ਤਿੰਨ ਇਹਨਾਂ ਦੇ ਇਸ ਵੇਲੇ ਕਿਤੇ ਤੁਸੀਂ ਪਿੰਡਾਂ ਚ ਗੱਲ ਕਰ ਲੋ ਮੁਲਾਜ਼ਮਾਂ ਨਾਲ ਗੱਲ ਕਰ ਲੋ ਵਪਾਰੀਆਂ ਨਾਲ ਗੱਲ ਕਰ ਲੋ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਉਹੀ ਬੰਦਾ ਆਪਣੇ ਆਪ ਨੂੰ ਸੁਰੱਖਤ ਨਹੀਂ ਸਮਝਦਾ ਉਹੀ ਡਿਵੈਲਪਮੈਂਟ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਸਾਰਾ ਇੱਕ ਆਪ ਆਪ ਹੁਦਰਾ ਜਿਹਾ ਕੰਮ ਹੋਇਆ ਪਿਆ ਸੋ ਲੋਕ ਚਾਹੁੰਦੇ ਆ ਹੁਣ ਕਹਿਣ ਲੱਗੇ ਵੀ ਕਾਲੀ ਦਲ ਦੀ ਸਰਕਾਰ ਦੁਬਾਰਾ ਆਉਣੀ ਚਾਹੀਦੀ ਆ ਆਮ ਲੋਕੀ ਗੱਲਾਂ ਕਰਨ ਲੱਗੇ ਉਦੋਂ ਕੰਮ ਹੋ ਜਾਂਦੇ ਸੀ ਡਿਵੈਲਪਮੈਂਟ ਬਹੁਤ ਹੋਈ ਸੀ ਸੋ ਹੋਏਗੀ ਤਾਂ ਜੇ ਸਾਰੇ ਇਕੱਠੇ ਹੋਵਾਂਗੇ ਕਾਲੀ ਦਲ ਵੀ ਇਕੱਠਾ ਹੋਏਗਾ ਬਲਕਿ ਭਾਜਪਾ ਨੂੰ ਵੀ ਨਾਰ ਲਾਉਣਾ ਪੈਣਾ ਲੋਕਾਂ ਸਾਹਿਬ ਜਿਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਸਾਰੇ ਇਕੱਠੇ ਹੋ ਜੋ ਕਾਲੀ ਦਲ ਬਾਕੀ ਦਾਗੀ ਸਾਰੇ ਉਹਨਾਂ ਨੇ ਕਿਹਾ ਇਕੱਠੇ ਹੋ ਜਾਣ ਹੁਣ ਲਾ ਦੇ ਕੋਈ ਐਫਰਟ ਕਰੋਗੇ ਤੁਹਾਡੇ ਹਾਂ ਜਰੂਰ ਜਰੂਰ ਪੂਰਾ ਜ਼ੋਰ ਪੂਰਾ ਤਾਲਮੇਲ ਕਮੇਟੀ ਪੂਰਾ ਪੂਰਾ ਜ਼ੋਰ ਲਾ ਕੇ ਸਾਰਾ ਇਕੱਠੇ ਸਾਰਿਆਂ ਨੂੰ ਬੇਨਤੀ ਕਰਾਂਗੇ ਜਿੰਨੇ ਵੀ ਕੋਈ ਹੈਗੇ ਸਾਰਿਆਂ ਨੂੰ ਲਾ ਕੇ ਇਕੱਠੇ ਹੋਣ ਦੀ ਭਲਾ ਧੰਨਵਾਦ ਠੀਕ ਹੈ